ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਕੀ ਕਹਿੰਦੇ ਨੇ ਸਾਡੇ ਦਰਸ਼ਕ ਤਾਰਿਕ ਫਤਿਹ ਬਾਰੇ ਫੇਸਬੁੱਕ ਤੇ?
ਦੇਖੋ, ਇਸ ਤੋਂ ਪਹਿਲਾਂ ਕਿ ਮੈਂ ਜਿਹੜੇ ਕੁਝ ਫੇਸਬੁੱਕ ਮੈਸੇਜ ਨੇ ਉਹ ਪੜ੍ਹਾਂ, ਮੈਂ ਇਹ ਦੱਸਣਾ ਚਾਹੁੰਦਾ ਵੀ ਕੱਲ੍ਹ ਮੈਂ ਸਵੇਰੇ ਫਲਾਈ ਕਰਨਾ ਹੈ ਫॉर ਸੀਐਟਲ ਔਰ ਕੱਲ੍ਹ ਸ਼ਾਮ ਸਾਡੇ ਸੀਐਟਲ ਦੇ ਔਰ ਆਲੇ ਦੁਆਲੇ ਦੇ ਸਾਡੇ ਦੋਸਤਾਂ ਔਰ TV84 ਦੇ ਐਡਮਾਇਰਰਸ ਨੇ ਗੋਲਡਨ ਕਰੀ ਰੈਸਟੋਰੈਂਟ ਦੇ ਵਿੱਚ ਕੱਲ੍ਹ ਸ਼ਾਮ ਦਾ ਇੱਕ ਫੰਕਸ਼ਨ ਰੱਖਿਆ ਹੋਇਆ ਹੈ 6 ਵਜੇ ਦੇ ਕਰੀਬ। ਸੋ ਜਿਹੜੇ ਵੀ ਉਸ ਬੈਲਟ ਤੋਂ ਸਾਡੇ ਨਾਲ ਜੁੜੇ ਹੋਏ ਨੇ ਜਾਂ ਜੁੜੇ ਨੇ ਜਾਂ ਜੁੜੇ ਰਹਿੰਦੇ ਨੇ, ਉਹ ਜਿਹੜੇ ਨਹੀਂ ਵੀ ਆਏ ਉਹ ਵੀ ਜੁੜ ਜਾਣ, ਉਹ ਉੱਥੇ ਸਾਨੂੰ ਮਿਲ ਸਕਦੇ ਨੇ।
ਉਹ ਵੀ ਜੁੜ ਜਾਣ।
ਔਰ ਅਗਲੇ ਦਿਨ ਦਾ ਪ੍ਰੋਗਰਾਮ ਜਿਹੜਾ ਹੈ ਫਿਰ ਮੁੱਖ ਗੁਰਦੁਆਰਾ ਸਾਹਿਬ ਸੰਡੇ ਦਾ ਸੀਐਟਲ ਦੇ ਹੋਏਗਾ ਔਰ ਉਸੇ ਦਿਨ ਦੂਸਰਾ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਹੈ, ਉਹਨਾਂ ਦੀ ਵੀ ਕਮੇਟੀ ਨੇ ਮੈਨੂੰ ਇਨਵਾਈਟ ਕੀਤਾ ਬੋਲਣ ਦੇ ਲਈ। ਸੋ ਮੰਡੇ ਸਵੇਰੇ ਅਸੀਂ 6 ਵਜੇ ਵਾਪਸ ਜਹਾਜ਼ ਲੈ ਕੇ ਆਪਣੇ ਦਰਸ਼ਕਾਂ ਦੀ ਕਚਹਿਰੀ 'ਚ ਆਵਾਂਗੇ।
ਨਿਊਯਾਰਕ ਆ ਜਾਣਾ ਜੀ।
ਮੈਸੇਜ ਹੈ ਕੁਲਵੰਤ ਬਰਾੜ ਮਨੀਲਾ ਤੋਂ ਲਿਖਦੇ ਨੇ, ਡਾਕਟਰ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਵਾਚਿੰਗ ਫਰੋਮ ਫਿਲੀਪੀਨਸ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ। ਵੈਸੇ ਜਿਹੜੇ ਸਾਡੇ ਰੈਗੂਲਰ ਵਿਊਅਰ ਨੇ ਹੁਣ ਅਕ੍ਰੋਸ ਦਾ ਗਲੋਬ ਨੇ ਔਰ ਖੁਸ਼ੀ ਹੁੰਦੀ ਹੈ ਕਿ ਇਹ ਟੈਕਨੋਲੋਜੀ ਦੀ ਕਰਾਮਾਤ ਹੈ ਵੀ ਚਾਰ ਚੁਫੇਰੇ ਜਿਹੜੀ ਹੈ ਗੱਲ ਪਹੁੰਚਦੀ ਵੀ ਹੈ।
ਜਾਰੀ ਜੀ,
ਅਨੀਸ ਸਤੀ ਲਿਖਦੇ ਨੇ, ਬਣ ਕੇ ਰਹੇਗਾ Khalistan. ਔਰ ਮਨ ਮੰਥਨ ਕੌਰ ਜੀ ਲਿਖਦੇ ਨੇ, ਸਰਵਸ ਹਿਮ ਰਾਈਟ, ਕਿ ਵੀ ਇਹ ਤਾਰਕ ਫਤਿਹ ਨੂੰ ਜਿਹੜਾ ਹੈ ਉਹ ਜਿਹਨੂੰ ਕਹਿੰਦੇ ਠੀਕ ਭਾਜੀ ਮੋੜੀ, ਇਹ ਹੈ ਇਹਦੀ ਪੰਜਾਬੀ, ਸਰਵਸ ਹਿਮ ਰਾਈਟ।
ਸਹੀ ਕੀਤਾ ਇਹਦੀ ਪੰਜਾਬੀ।
ਗੁਰਿੰਦਰ ਸਿੰਘ ਸਿੰਘ ਲਿਖਦੇ ਨੇ, doctor Sahib and co host Neelam ji thanks ਜੀ। ਦੇਖੋ, ਤੁਹਾਡਾ ਵੀ ਸ਼ੁਕਰੀਆ ਕੀਤਾ।
Thank you so much.
ਤੁਹਾਨੂੰ ਕਈ ਵਾਰੀ ਲੱਗਦਾ ਵੀ ਤੁਹਾਨੂੰ ਪੜ੍ਹਨ ਦਾ ਮੌਕਾ ਨਹੀਂ ਦੇਈਦਾ, ਪਰ ਸਾਡੇ ਦਰਸ਼ਕ ਤੁਹਾਨੂੰ ਵੀ ਐਡਮਾਇਰ ਕਰਦੇ ਨੇ, ਘੱਟੋ ਘੱਟ ਤੁਹਾਡੀ ਪੇਸ਼ੈਂਸ ਨੂੰ ਜ਼ਰੂਰ ਕਰਦੇ।
Thank you so much ਜੀ।
ਆਸਿਫ ਮਹਿਮੂਦ ਸਿੱਦੀਕੀ ਲਿਖਦੇ ਨੇ, Dr. Amarjit Singh ji, Pakistan ਦੀ ਮੌਜੂਦਾ ਗਵਰਨਮੈਂਟ Khalistan ਬਾਰੇ ਖੁੱਲ੍ਹ ਕੇ ਗੱਲ ਨਹੀਂ ਕਰੇਗੀ, ਪਰ 99.9% ਪਾਕਿਸਤਾਨੀ ਆਵਾਮ ਤੇ 100% ਕਸ਼ਮੀਰੀ ਕੌਮ ਤੁਹਾਡੇ ਨਾਲ ਹੈ। ਤੇ ਮੇਰਾ ਜ਼ਾਤੀ ਖਿਆਲ ਹੈ ਇਹ ਹੈ ਕਿ ਸਿਰਫ ਸਿੱਖ ਕੌਮ ਤੇ ਕਸ਼ਮੀਰੀ ਕੌਮ ਨੂੰ ਇੱਕ ਦੂਜੇ ਦੀ ਲਈ ਖੁੱਲ੍ਹ ਕੇ ਆਵਾਜ਼ ਚੁੱਕਣੀ ਪਏਗੀ ਤੇ ਇੱਕ proper Kashmiri Khalistan freedom platform, ਜਿਹਦਾ ਉਹਨਾਂ ਨੇ KKFP ਕਿਹਾ, ਬਣਾ ਬਹੁਤ ਮਜ਼ਬੂਤ ਜਿਹੜਾ ਬਣਾਉਣਾ ਲਾਜ਼ਮੀ ਹੋ ਗਿਆ ਹੈ। ਆਸਿਫ ਮਹਿਮੂਦ ਸਦੀਕੀ ਫਰਮ ਆਜ਼ਾਦ ਕਸ਼ਮੀਰ। ਬਿਲਕੁਲ ਠੀਕ ਫਰਮਾਇਆ ਸਦੀਕੀ ਸਾਹਿਬ ਤੁਸੀਂ। ਅਸੀਂ ਜਿਵੇਂ ਪਹਿਲੇ ਵੀ ਸੈਗਮੈਂਟ 'ਚ ਕਿਹਾ ਸੀ ਕਿ road from Lahore to Srinagar goes via Amritsar.
Amritsar
ਅਸੀਂ ਇੱਥੇ 30 ਸਾਲਾਂ ਤੋਂ, ਔਰ ਹਾਲਾਂਕਿ ਪਹਿਲੀ ਸਟੇਜ ਸੀ ਜਦੋਂ ਸਾਡੇ ਕੁਝ ਕਸ਼ਮੀਰੀ ਭਰਾ ਆਰਗੇਨਾਈਜੇਸ਼ਨ ਥੋੜ੍ਹੀਆਂ ਝਿਜਕਦੇ ਸੀ ਸਾਡੇ ਨਾਲ ਜੁਆਇਨ ਕਰਨ ਤੋਂ, ਉਹਦਾ ਕੁਝ ਰੀਜ਼ਨ ਸੀ। ਉਹ ਇਹ ਸਮਝਦੇ ਸੀ ਕਿ ਵੀ ਸਾਡਾ ਇਸ਼ੂ ਕਿਉਂਕਿ UN security council 'ਚ ਹੈ, ਆਲਰੇਡੀ ਡਿਸਪਿਊਟਡ ਟੈਰੀਟਰੀ ਹੈ, ਪਰ Khalistan ਕਿਉਂਕਿ india ਨੂੰ ਬ੍ਰੇਕ ਕਰਨ ਦਾ ਹੈ ਤੇ ਅਸੀਂ ਉਹਦੇ ਨਾਲ ਐਸੋਸੀਏਟ ਨਾ ਹੋਈਏ।
ਜੀ।
ਪਰ ਹੌਲੀ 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 ਜਿਹੜਾ ਅਸੀਂ ਫਿਰ ਬਹੁਤ ਸਾਰੇ ਪ੍ਰੋਟੈਸਟ ਵਾਸ਼ਿੰਗਟਨ, ਨਿਊਯਾਰਕ 'ਚ ਸਾਂਝੇ ਤੌਰ ਦੇ ਉੱਤੇ ਕੀਤੇ ਨੇ। ਪਰ ਹੁਣ ਗੱਲ ਜਿਸ ਪਾਸੇ ਜਾ ਰਹੀ ਹੈ, ਔਰ ਮੈਂ ਸਮਝਦਾ ਵੀ ਅੱਜ ਸਾਡੇ ਲਈ ਸਭ ਤੋਂ ਵੱਡੀ ਇਨਸਪੀਰੇਸ਼ਨ ਸਾਡੇ ਭਾਰਤੀ ਕਬਜ਼ੇ ਵਾਲੇ ਕਸ਼ਮੀਰ ਦੇ ਵੀਰ ਭੈਣਾਂ ਨੇ, ਜਿਵੇਂ ਪਿਛਲੇ 4 ਮਹੀਨੇ ਤੋਂ ਖਲੋਤੇ ਨੇ, ਖਲੋਤੇ ਤਾਂ ਉਹ ਸਾਰੇ 70 ਸਾਲ ਤੋਂ ਹੀ ਲੜ ਰਹੇ ਨੇ, ਪਰ ਉਹ ਰਿਮਾਰਕੇਬਲ ਹੈ ਔਰ ਉਹਨਾਂ ਨੇ ਬਿਲਕੁਲ ਠੀਕ ਕਿਹਾ ਕਿ ਸਾਡਾ ਸਾਂਝਾ ਪਲੇਟਫਾਰਮ ਜਿਹੜਾ ਉਹ ਇਸ ਗੱਲ ਨੂੰ ਅੱਗੇ ਤੋਰਨ ਦੇ ਲਈ ਹੋਏ।
ਜੀ।
ਸੋ ਹੁਣ ਅੱਜ ਅਸੀਂ ਸ਼ੁੱਕਰਵਾਰ ਹੈ, ਫਿਰ ਤੁਸੀਂ ਤੁਹਾਡੇ ਲਈ ਪਲੇਟਫਾਰਮ ਖੋਲ੍ਹ ਦਿੰਦੇ ਹਾਂ।
ਜੀ ਡਾਕਟਰ ਜੀ। ਨੋ ਪ੍ਰੋਬਲਮ ਡਾਕਟਰ ਸਾਹਿਬ, ਮਾਈ ਪਲੇਜ਼ਰ। ਓਕੇ ਡਾਕਟਰ ਸਾਹਿਬ, ਸਾਡੇ ਕੋਲ ਫੇਸਬੁੱਕ ਮੈਸੇਜ ਆਇਆ ਹੈ ਸਿਆਲਕੋਟ ਪਾਕਿਸਤਾਨ ਤੋਂ ਮਲਿਕ ਨਵਾਜ਼ ਜੀ ਦਾ। ਇਹ ਲਿਖਦੇ ਹਨ, ਡਾਕਟਰ ਸਾਹਿਬ, ਇਹ ਜਿਹੜਾ ਪਟਿਆਲਾ ਜੇਲ੍ਹ ਦਾ ਵਾਕਿਆ ਹੋਇਆ, ਲੱਗਦਾ ਇਸ ਪਿੱਛੇ ਮੋਦੀ ਦੀ ਕੋਈ ਚਾਲ ਹੈ ਸਿੱਖ ਕੌਮ ਤੇ ਨਵਾਂ ਜ਼ੁਲਮ ਕਰਨ ਦੀ ਅਤੇ ਬਦਨਾਮ ਕਰਨ ਦੀ। india ਦੇ Punjab ਵਿੱਚ ਹੁਣ ਇਸ ਦਾ ਬਹਾਨਾ ਬਣਾ ਕੇ ਸਿੱਖਾਂ ਨੂੰ ਤੰਗ ਕੀਤਾ ਜਾਵੇਗਾ। ਜੀ ਡਾਕਟਰ ਸਾਹਿਬ।
ਮਲਕ ਨਵਾਜ਼ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਸਿਆਲਕੋਟ ਤੋਂ ਲਿਖਿਆ। ਅਲਾਮਾ ਇਕਬਾਲ ਦਾ ਜ਼ਿਕਰ ਹੋ ਰਿਹਾ ਸੀ, ਸੋ ਸਿਆਲਕੋਟ ਅਲਾਮਾ ਇਕਬਾਲ ਦਾ ਸ਼ਹਿਰ ਹੈ ਔਰ ਬੜਾ ਸਾਡੀ ਪੰਜਾਬੀ ਤਹਿਜ਼ੀਬ ਨੂੰ ਸਿਆਲਕੋਟ ਨੇ ਬਹੁਤ ਕੁਝ ਦਿੱਤਾ ਹੈ।
ਜੀ,
ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਇਹ ਬੇਸ਼ੱਕ ਗੈਂਗ ਵਾਰਫੇਅਰ ਜਾਂ ਗੈਂਗਸ ਦੇ ਨਾਲ ਇੱਕ ਪੋਲੀਟੀਕਲ ਪਾਰਟੀ ਜਾਂ ਦੂਜੇ ਦੀ ਐਫੀਲੀਏਸ਼ਨ ਹੈ, ਪਰ ਆਲਰੇਡੀ ਇਸ ਬਹਾਨੇ ਦੇ ਨਾਲ ਬਹੁਤ ਸਾਰੇ ਜਿਹੜੇ ਇਨੋਸੈਂਟ ਸਿੱਖ ਨੌਜਵਾਨ ਨੇ ਉਹਨਾਂ ਦੀ ਫੜੋ ਫੜੀ Punjab ਦੇ ਵਿੱਚ ਚੱਲ ਰਹੀ ਹੈ। ਔਰ ਇਹ ਕਿਹਾ ਜਾ ਰਿਹਾ ਹੈ ਕਿ ਜੀ ਇਹ ਜਿਹੜੇ ਫਲਾਣੇ ਦੀ ਔਰ ਇੱਕ ਨਾਲ ਜਿਹਨੂੰ ਜੇ ਚਾਰਜ ਕੀਤਾ ਜੀ ਉਹਨੇ ਮਦਦ ਕੀਤੀ, ਉਹਨਾਂ ਦੇ ਬ੍ਰਦਰ ਦਾ ਜਿਹੜਾ ਇੰਟਰਵਿਊ ਸੀ ਕੱਲ੍ਹ, ਉਹ ਕਹਿੰਦਾ ਜੀ ਸਾਡੀ ਤਾਂ ਉਸ ਟੱਬਰ ਦੇ ਨਾਲ ਮੁਕੱਦਮੇਬਾਜ਼ੀ ਹੈ, ਕਜ਼ਨ ਜ਼ਰੂਰ ਹੈ ਸਾਡਾ, ਅਦਾਲਤ 'ਚ ਜਾ ਕੇ ਦੇਖ ਲਓ। ਪਰ ਉਹ ਕਹਿ ਰਹੇ ਨਹੀਂ ਨਹੀਂ ਜੀ ਤੁਸੀਂ ਭੱਜਣ 'ਚ, ਤੁਸੀਂ ਲੁਕਣ 'ਚ ਕੀਤੀ। ਔਰ ਇੱਕ ਨੌਜਵਾਨ ਦੇ ਪਿਓ ਨੇ ਕਿਹਾ ਵੀ ਆਲਰੇਡੀ ਸਾਡਾ ਮੁੰਡਾ ਇਹਨਾਂ ਦੀ ਕਸਟਡੀ 'ਚ ਹੈ, ਇਹਨਾਂ ਨੇ ਝੂਠੇ ਮੁਕਾਬਲੇ 'ਚ ਮਾਰ ਦੇਣਾ। ਇੱਕ Punjab 'ਚ ਇਹ ਵੀ ਚੱਲ ਰਿਹਾ ਹੈ ਕਿ ਆਲਰੇਡੀ ਉਹ ਬੰਦੇ ਇਹਨਾਂ ਦੇ ਕੋਲ ਨੇ ਔਰ ਇਹ ਲੱਭ ਰਹੇ ਨੇ ਬਹਾਨਾ, ਔਰ ਨੇੜੇ ਜੇ ਆ ਕੇ ਫਿਰ ਬਹਾਦਰੀ ਦਿਖਾਉਣ ਦੇ ਨਾਂ ਥੱਲੇ, ਜਿਵੇਂ ਭੋਪਾਲ ਦੇ ਵਿੱਚ ਜਿਹੜਾ 6 ਮੁਸਲਮਾਨ ਇਨੋਸੈਂਟ ਬੇਗੁਨਾਹ ਮਾਰ ਕੇ ਕਿਹਾ ਜੀ ਸਿੰਮੀ ਦੇ ਮੈਂਬਰ ਮਾਰ ਦਿੱਤੇ।
ਜੀ
ਸੋ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਇਹ ਇੱਕ ਇਸ ਵੇਲੇ ਇਸ ਦਾ ਬਹਾਨਾ ਬਣਾ ਕੇ ਨੌਜਵਾਨਾਂ ਦੀ ਫੜੋ ਫੜੀ ਔਰ ਸਿੱਖਾਂ ਦੇ ਉੱਤੇ ਜਿਹੜਾ ਤਸ਼ੱਦਦ ਦੀ ਲਾਈਨ ਉਹ ਤੇਜ਼ ਕੀਤੀ ਗਈ ਹੈ।
ਜੀ ਡਾਕਟਰ ਸਾਹਿਬ, ਸਾਡੇ ਕੋਲ ਅਗਲਾ ਫੇਸਬੁੱਕ ਮੈਸੇਜ ਆਇਆ ਹੈ ਮਨਜਿੰਦਰ ਸਿੰਘ ਧਾਮੀ, ਸੈਨ ਜੋਸ਼ ਕੈਲੀਫੋਰਨੀਆ ਤੋਂ, ਸੈਨ ਹੋਜ਼ੇ ਜੀ, ਕੈਲੀਫੋਰਨੀਆ ਤੋਂ।
ਸੈਨ ਹੋਜ਼ੇ।
ਇਹ ਲਿਖਦੇ ਨੇ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਇਹ ਲਿਖਦੇ ਹਨ, ਪੋਲੀਟੀਕਲ ਸਟੂਡੈਂਟ ਹੋਣ ਦੇ ਨਾਤੇ ਮੈਂ ਇੰਡੀਅਨ ਸਰਕਾਰ ਦੀ ਦੁਬਾਰਾ ਭਾਈ ਰੇਸ਼ਮ ਸਿੰਘ ਜੀ ਨੂੰ ਅਰੈਸਟ ਕੀਤੇ ਜਾਣ ਤੇ ਅਤੇ ਉਹਨਾਂ ਨਾਲ ਅਣਮਨੁੱਖੀ ਵਿਵਹਾਰ ਦੀ ਆਲੋਚਨਾ ਕਰਦਾ ਹਾਂ। ਬੜੇ ਦੁੱਖ ਦੀ ਗੱਲ ਹੈ, ਸੱਚ ਦੀ ਗੱਲ ਕਰਨ ਵਾਲੇ ਨੂੰ ਜੇਲ੍ਹਾਂ ਵਿੱਚ ਬੰਦ ਕੀਤਾ ਜਾ ਰਿਹਾ ਹੈ। ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਕੀ ਨਾਮ ਹੈ ਭਾਈ ਸਾਹਿਬ ਦਾ?
ਮਨਜਿੰਦਰ ਸਿੰਘ ਧਾਮੀ
ਜੀ। ਵੀਰ ਮਨਜਿੰਦਰ ਸਿੰਘ ਧਾਮੀ ਇਹ ਸਾਡੇ ਪ੍ਰੋਗਰਾਮ ਦੇ ਨਾਲ ਜੁੜੇ ਹੋਏ ਨੇ ਔਰ ਇਹਨਾਂ ਦਾ ਸ਼ੁਕਰੀਆ, ਇਹਨਾਂ ਨੇ ਸਾਨੂੰ ਲਿਖਿਆ।
ਜੀ।
ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਭਾਈ ਰੇਸ਼ਮ ਸਿੰਘ ਜਿਹੜੇ ਕਿ 60 ਸਾਲ ਤੋਂ ਜ਼ਿਆਦਾ ਉਮਰ ਹੈ, ਇੱਕ ਰਿਸਪੈਕਟੇਬਲ ਸਿਟੀਜ਼ਨ ਅਮਰੀਕਾ ਦੇ। ਪਿਛਲੀ ਵਾਰ ਜਦੋਂ ਡੈਮੋਕ੍ਰੈਟਿਕ ਕਾਨਫਰੰਸ ਹੋਈ ਹੈ, ਉਹਨਾਂ ਦੀ ਕਨਵੈਨਸ਼ਨ, ਉਹਦੇ 'ਚੋਂ ਇਲੈਕਟਿਡ ਡੈਲੀਗੇਟ ਵੀ ਸਨ ਔਰ ਇਹਦੇ ਬਾਵਜੂਦ ਕਿ ਉਹਨਾਂ ਨੇ ਆਪਣਾ ਧਾਰਮਿਕ ਹੱਕ ਇਸਤੇਮਾਲ ਕੀਤਾ ਸਰਬੱਤ ਖਾਲਸਾ 'ਚ ਜਾਣ ਦਾ 2015 'ਚ, ਉਹਨਾਂ ਦੇ ਉੱਤੇ ਜਿਹੜਾ ਹੈ ਉਹਨਾਂ ਨੂੰ ਜਿਸ ਹਾਲਤ ਦੇ ਵਿੱਚ ਰੱਖਿਆ ਹੋਇਆ ਅਜੇ ਤੱਕ ਵੀ ਲਗਭਗ 3 ਹਫ਼ਤੇ ਤੋਂ ਜ਼ਿਆਦਾ ਹੋ ਗਏ ਨੇ ਔਰ ਅਸੀਂ ਉਹਨਾਂ ਦਾ ਦੇ ਉੱਤੇ ਜਿਹੜਾ ਸੈਗਮੈਂਟ ਕੀਤਾ ਉਹ ਕਾਫੀ ਥਾਵਾਂ ਦੇ ਉੱਤੇ ਦੇਖਿਆ ਗਿਆ। ਔਰ ਅਸੀਂ ਜਿੱਥੇ ਇਹਨਾਂ ਨੇ ਸੁਰਜੀਤ ਪਾਤਰ ਨੂੰ ਕੋਟ ਕੀਤਾ ਹੈ ਔਰ ਮੈਂ ਸਮਝਦਾ ਵੀ ਬੇਸ਼ੱਕ ਸੁਰਜੀਤ ਪਾਤਰ ਖੱਬੇ ਪੱਖੀ ਵਿਚਾਰਧਾਰਾ ਦੇ ਨੇ, ਪਰ ਉਹਨਾਂ ਦੀ ਕੁਛ ਜਿਹੜੀਆਂ ਲਿਖਤਾਂ ਨੇ ਉਹ ਅੱਜ ਦੀ ਜਿਸ ਕਿਸਮ ਦੀ ਇਹ ਹਕੂਮਤੀ ਲਾਈਨ ਹੈ ਬੀਤੇ ਦੀ, ਕਿਉਂਕਿ ਕਿਸੇ ਪੀਰੀਅਡ 'ਚ ਨਕਸਲਾਈਟ ਮੂਵਮੈਂਟ ਨਾਲ ਸੰਬੰਧਿਤ ਜਦੋਂ ਜਿਹੜਾ ਲਿਟਰੇਚਰ ਪ੍ਰੋਡਿਊਸ ਹੋ ਰਿਹਾ ਸੀ ਉਹਦੇ 'ਚ ਵੀ ਉਹਨਾਂ ਨੇ ਰੋਲ ਅਦਾ ਕੀਤਾ। ਸੰਤ ਰਾਮ ਉਦਾਸੀ ਵੀ ਉਸ ਥਾਟ 'ਚੋਂ ਹੀ ਸਨ, ਪਰ ਉਹ ਮੋਰ ਸਿੱਖੀ ਵੱਲ ਝੁਕੇ ਹੋਏ ਸਨ ਇਹਨਾਂ ਦਾ ਵੀ। ਔਰ ਮੈਂ ਕੁਦਰਤੀ ਪਿਛਲੇ ਦਿਨਾਂ 'ਚ ਇੱਕ ਜਿੱਥੇ ਉਹਨਾਂ ਨੇ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਹੁਣ ਇਹ ਸ਼ਮਾਦਾਨ ਦਾ ਵੀ ਬੜਾ ਬਿਊਟੀਫੁਲ ਕਨਸੈਪਟ ਹੈ। ਪੁਰਾਣੇ ਪੀਰੀਅਡ 'ਚ ਜਦੋਂ ਮੁਸ਼ਾਇਰੇ ਹੁੰਦੇ ਸੀ, ਜਿਨ੍ਹਾਂ ਨੂੰ ਅਸੀਂ ਕਵੀ ਦਰਬਾਰ ਕਹਿੰਦੇ ਹਾਂ, ਤੇ ਬਿਜਲੀਆਂ ਲਾਟੂ ਤਾਂ ਨਹੀਂ ਸੀ, ਸੋ ਉਸ ਚਾਨਣ ਦੇ ਵਿੱਚ ਫਿਰ ਇੱਕ ਸ਼ਮਾਦਾਨ ਜਿਹਦੇ 'ਚ ਸ਼ਮਾ ਜਗਦੀ ਸੀ, ਜਿਸ ਸ਼ਾਇਰ ਦੇ ਸਾਹਮਣੇ ਉਹ ਸ਼ਮਾਦਾਨ ਰੱਖ ਦਿੱਤਾ ਜਾਂਦਾ ਸੀ ਉਹ ਆਪਣੀ ਫਿਰ ਨਜ਼ਮ ਕਹਿੰਦਾ ਸੀ ਕਿ ਵੀ ਹੁਣ ਮੇਰੇ ਬੋਲਣ ਦਾ ਵਾਰੀ ਹੈ। ਸੋ ਉਸ ਤੋਂ ਉਹਨਾਂ ਨੇ ਕਿਹਾ ਕਿ ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਕਿ ਸ਼ਮਾਦਾਨ ਮੇਰੇ ਸਾਹਮਣੇ ਹੈ ਤੇ ਮੈਂ ਹੁਣ ਚੁੱਪ ਨਹੀਂ ਰਹਿ ਸਕਦਾ, ਪਰ ਜੇ ਮੈਂ ਬੋਲਿਆ ਤੇ ਜਿਹੜਾ ਹਨੇਰਾ ਹੈ ਉਹ ਉਹਨੂੰ ਕਿਵੇਂ ਜਰੇਗਾ। ਔਰ ਮੈਂ ਕੁਦਰਤੀ ਪਿਛਲੇ ਦਿਨਾਂ 'ਚ ਇੱਕ ਕਪਲੇਟ ਉਹਨਾਂ ਦਾ ਹੀ ਸੁਰਜੀਤ ਪਾਤਰ ਦਾ ਮੇਰੀਆਂ ਨਜ਼ਰਾਂ 'ਚੋਂ ਗੁਜ਼ਰਿਆ, ਮੈਂ ਪੈਨ ਡਾਊਨ ਕਰ ਲਿਆ ਔਰ ਇਹ ਦੱਸਦਾ ਹੈ ਕਿ ਵੀ ਉੱਥੋਂ ਦੇ ਨਿਜ਼ਾਮ ਦੇ ਵਿੱਚ ਖਾਸ ਤੌਰ ਤੇ ਕਿਵੇਂ ਹਿਊਮਨ ਸਫਰਿੰਗ ਦਾ ਕੋਈ ਮੁੱਲ ਨਹੀਂ ਹੈ, ਰਾਦਰ ਉਹ ਨਿਜ਼ਾਮ ਜਿਵੇਂ ਮੈਂ ਅੱਗੇ ਵੀ ਕੋਟ ਕੀਤਾ ਸੀ ਕਿ ਲੋਕ ਲਾਸ਼ਾਂ ਗਿਣਦੇ ਨੇ, ਇਹ ਵੋਟਾਂ ਗਿਣਦੇ ਨੇ ਔਰ ਉਹ ਦੇਖਦੇ ਨੇ ਕਿ ਕਿਵੇਂ ਇਹਦੇ 'ਚ।
ਜੀ।
ਔਰ ਉੱਥੇ ਤਾਂ ਹੁਣ ਇਹਨਾਂ ਨੇ ਖੇਲ ਬਣਾ ਲਿਆ, ਜੇ ਸਿੱਖ ਮਾਰੇ ਨਵੰਬਰ 84, ਜੂਨ 84 ਚ ਰਾਜੀਵ ਗਾਂਧੀ ਨੇ 3/4 ਮੈਜੋਰਿਟੀ ਪਾਰਲੀਮੈਂਟ ਚ ਲਈ, ਮੁਸਲਮਾਨ ਮੋਦੀ ਨੇ ਮਾਰੇ 2002 ਚ ਉਹ ਚੀਫ ਮਿਨਿਸਟਰ ਤੋਂ ਪ੍ਰਾਈਮ ਮਿਨਿਸਟਰ ਬਣ ਗਏ। ਸੋ ਉਹਨਾਂ ਦੇ ਲਈ ਤਾਂ ਹੁਣ ਘੱਟ ਗਿਣਤੀਆਂ ਅਕਲੀਅਤਾਂ ਦਾ ਸ਼ਿਕਾਰ ਕਰਨਾ ਜਿਹੜਾ ਹੈ ਉਹ ਬਹੁ ਗਿਣਤੀ ਨੂੰ ਪਲੀਜ਼ ਕਰਨ ਲਈ ਉਹਨਾਂ ਦੇ ਆਲਟਰ ਦੇ ਉੱਤੇ ਜਿਹੜਾ ਉਹ ਵੱਡਾ ਹਵਨ ਕਰਨ ਵਾਂਗ ਹੋ ਗਿਆ। ਤੇ ਇਹ ਪਾਤਰ ਕਹਿੰਦੇ ਨੇ, ਡੂੰਘੇ ਵੈਣਾਂ ਦਾ ਕੀ ਮਿਣਨਾ, ਤਖਤਾਂ ਦੇ ਪਾਵੇ ਮਿਣੀਏ, ਜਦ ਤੱਕ ਉਹ ਲਾਸ਼ਾਂ ਗਿਣਦੇ ਨੇ ਆਪਾਂ ਵੋਟਾਂ ਗਿਣੀਏ, ਚੋਣ ਨਿਸ਼ਾਨ ਸਿਵਾ ਹੈ ਸਾਡਾ, ਇਸ ਨੂੰ ਬੁਝਣ ਨਾ ਦਈਏ, ਚੁੱਲ੍ਹਿਆਂ ਵਿੱਚੋਂ ਕੱਢ ਕੱਢ ਲੱਕੜਾਂ ਇਸ ਦੀ ਅੱਗ ਵਿੱਚ ਚਿਣੀਏ, ਜਿਸ ਦੀ ਡਾਲ ਟੁੱਟੇ ਉਹ ਰੋਂਦਾ, ਬਾਕੀ ਜੰਗਲ ਚੁੱਪ ਏ, ਰੋਵੀਂ ਨਹੀਂ ਇਸ ਜੰਗਲ ਨੂੰ ਤੂੰ, ਬਰਸੀ ਨਹੀਂ ਕਿਣ ਮਿਣੀਏ। ਕਿ ਭਾਈ ਵੈਣ ਜਿਹਨੂੰ ਅਸੀਂ ਜਦੋਂ ਕੋਈ ਦੁੱਖ ਦੇ ਵਿੱਚ, ਪੰਜਾਬੀ ਦਾ ਬੜਾ ਟਿਪੀਕਲ ਵਰਡ ਹੈ ਕਿ ਉਹ ਹੌਕੇ, ਉਹ ਚੀਖ ਚਿਹਾੜਾ, ਉਹ ਅੰਦਰੋਂ ਪੀੜ, ਉਹ ਜਿਸ ਚੋਂ ਕਦੇ ਸ਼ਬਦ ਹੈ ਗਜ਼ਲ ਗਿਜ਼ਾ ਜਿਹਨੂੰ ਕਹਿੰਦੇ ਨੇ, ਜਿਸ ਕਿਸਮ ਦੀ ਅੰਦਰਲੀ ਪੀੜ, ਉਹ ਵੈਣ ਵੀ ਇਹਨਾਂ ਨੂੰ ਮਿਣਨ ਦੀ ਲੋੜ ਨਹੀਂ, ਤਖਤਾਂ ਦੇ ਪਾਵੇ ਮਿਣੀਏ। ਹੁਣ ਤੁਸੀਂ ਦੇਖੋ ਕਿ ਲੋਕਾਂ ਦੇ ਅਸੀਂ ਵੈਣ ਪਾਉਣੇ ਨੇ, ਲੋਕਾਂ ਨੇ ਲਾਸ਼ਾਂ ਗਿਣਨੀਆਂ, ਅਸੀਂ ਤਖਤ ਦਾ ਪਾਵਾ ਮਿਣੀਏ, ਅਸੀਂ ਵੋਟਾਂ ਗਿਣੀਏ। ਭਾਈ ਸਾਡਾ ਤਾਂ ਚੋਣ ਨਿਸ਼ਾਨ ਹੀ ਸਿਵਾ ਹੈ। ਜਿਵੇਂ ਕਬਰਸਤਾਨ ਦੇ ਵਿੱਚ ਦਫਨਾਇਆ ਜਾਂਦਾ ਹੈ, ਇਸੇ ਤਰ੍ਹਾਂ ਸਿਵਾ ਉਹ ਹੈ ਜਿੱਥੇ ਸਾੜਿਆ ਜਾਂਦਾ ਹੈ। ਸੋ ਇਵੇਂ ਹੀ ਜਿਵੇਂ ਹੈ ਕਿ ਭਾਈ ਅਸੀਂ ਤਾਂ ਸਾਡਾ ਤਾਂ ਚੋਣ ਨਿਸ਼ਾਨ ਹੀ ਇਹ ਹੈ, ਇਹਨਾਂ ਸਿਵਿਆਂ ਨੂੰ ਅਸੀਂ ਬੁਝਣ ਨਹੀਂ ਦੇਣਾ। ਇੱਕ ਲਾਸ਼ ਸੜੇਗੀ, ਦੂਸਰੀ ਆ ਰਹੀ ਹੈ, ਦੂਸਰੀ ਸੜੇਗੀ, ਤੀਸਰੀ ਆ ਰਹੀ ਹੈ, ਔਰ ਅਸੀਂ ਚੁੱਲ੍ਹਿਆਂ ਚੋਂ ਲੱਕੜਾਂ ਕੱਢ ਕੱਢ ਕੇ, ਕਿ ਲੋਕਾਂ ਚੋਂ, ਉਹਨਾਂ ਲੋਕਾਂ ਚੋਂ ਹੀ ਬੰਦੇ ਚੁਣ ਕੇ ਕਦੇ ਕਿਸੇ ਨੂੰ ਕੁਛ ਬਣਾ ਦਿਓ। ਨਕਸਲਵਾਦ ਦੇ ਨਾਂ ਥੱਲੇ Punjab ਦੇ ਵਿੱਚ ਕਿਵੇਂ ਬੇਗੁਨਾਹ ਨੌਜਵਾਨ ਮਾਰੇ ਗਏ। ਈਵਨ ਉਹਨਾਂ ਦੇ ਵਿੱਚ ਕਾਮਰੇਡ ਬੁੱਝਾ ਸਿੰਘ 94-95 ਸਾਲ ਦਾ ਉਹ ਬੰਦਾ ਜਿਹਨੇ ਗਦਰ ਪਾਰਟੀ ਦੀ ਜਿਹੜੀ ਹੈ ਗਦਰ ਲਹਿਰ ਦੇ ਵਿੱਚ ਵੀ ਹਿੱਸਾ ਲਿਆ ਸੀ, ਔਰ ਬਾਦਲ ਨੇ ਮਾਰੇ। Punjab 'ਚ ਸਭ ਤੋਂ ਪਹਿਲਾਂ ਝੂਠੇ ਪੁਲਿਸ ਮੁਕਾਬਲਿਆਂ ਦਾ ਕੰਮ ਨਕਸਲਾਈਟਸ ਨੂੰ ਮਾਰਨ ਦੇ ਨਾਂ ਥੱਲੇ ਬਾਦਲ ਨੇ ਕੀਤਾ ਸੀ। ਔਰ ਇਹ ਗੱਲ ਈਵਨ ਉਸ ਵੇਲੇ ਜਿਹੜਾ ਆਈਜੀ ਪੁਲਿਸ ਸੀ ਦਾਨੇਵਾਲੀਆ, ਭਗਵਾਨ ਸਿੰਘ ਦਾਨੇਵਾਲੀਆ, ਉਹਨੇ ਕਿਤਾਬ ਲਿਖੀ ਹੈ ਪੁਲਿਸ ਇਨ ਦਾ 21st sanctuary, ਉਹ 'ਚ ਉਹਨੇ ਐਡਮਿਟ ਕੀਤਾ ਕਿ ਵੀ ਅਸੀਂ ਕਿਵੇਂ ਮੁਕਾਇਆ ਨਕਸਲਾਈਟ ਲਹਿਰ ਨੂੰ। ਤੇ ਹਜ਼ਾਰਾਂ ਸਾਡੀਆਂ ਅਣਪਛਾਤੀਆਂ ਲਾਸ਼ਾਂ ਦੀ ਤਾਂ ਕਹਾਣੀ ਜਿਹੜੀ ਹੈ ਉਹ ਚਾਰ ਚਫੇਰੇ ਹੈ ਕਿ ਸਾਡੇ ਨਾਲ ਇਹ ਨਹੀਂ ਵੀ ਕੀ ਹੋਇਆ, ਇਹ ਪੁੱਛੋ ਕਿ ਕੀ ਨਹੀਂ ਹੋਇਆ। ਸੋ ਇਹਨਾਂ ਦਾ ਵੀਰ ਧਾਮੀ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ।
ਜੀ ਡਾਕਟਰ ਸਾਹਿਬ, ਹੁਣ ਸਾਡੇ ਦਰਸ਼ਕਾਂ ਨੂੰ ਤੁਸੀਂ ਦੱਸ ਦਿਓ ਅੱਜ ਦਾ ਵਿਚਾਰ।
ਜਿਵੇਂ ਅਸੀਂ ਆਪਣੇ ਪਾਕਿਸਤਾਨੀ ਵੀਰਾਂ ਭੈਣਾਂ ਦੀ ਇਸ ਮੰਗ ਦੇ ਉੱਤੇ, ਕਿਉਂਕਿ ਬਾਬਾ ਫਰੀਦ ਬਹੁਤ ਵੱਡੇ ਸੂਫੀ ਸੰਤ ਹੋਏ ਨੇ, 12ਵੀਂ 13ਵੀਂ ਸਦੀ ਦਾ ਉਹਨਾਂ ਦਾ ਕਲਾਮ ਗੁਰੂ ਨਾਨਕ ਸਾਹਿਬ ਨੇ ਖੁਦ ਉਹਨਾਂ ਦੇ ਜਿਹੜੇ ਗੱਦੀ ਨਸ਼ੀਨ ਸਨ ਉਹਨਾਂ ਤੋਂ ਪਾਕਪਟਨ ਤੋਂ ਲਿਆਂਦਾ, ਔਰ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦਾ ਹਿੱਸਾ ਬਣਾਇਆ। ਔਰ ਉਹਨਾਂ ਦਾ ਸੀ ਕਿ ਵੀ ਸਾਨੂੰ ਬਾਬਾ ਫਰੀਦ ਜੀ ਦਾ ਕਲਾਮ ਜਿਹੜਾ ਕਿ ਗੁਰੂ ਗ੍ਰੰਥ ਸਾਹਿਬ 'ਚ ਹੈ ਉਸ ਬਾਰੇ ਦੱਸਿਆ ਜਾਏ। ਅਸੀਂ ਹਾਲਾਂ ਮੁੱਢਲੇ ਸਾਲਾਂ 'ਚ ਇਸ ਦੇ ਉੱਤੇ ਚਰਚਾ ਕੀਤੀ ਸੀ। ਹੁਣ ਅਸੀਂ ਬਾਬਾ ਫਰੀਦ ਜੀ ਦੇ ਜਿਹੜੇ ਸ਼ਲੋਕ ਨੇ, ਸ਼ਲੋਕ ਕਪਲੇਟ ਨੂੰ ਕਹਿੰਦੇ ਨੇ, ਇਸ ਦਾ ਇੱਕ ਆਪਣਾ ਫਾਰਮੈਟ ਹੈ ਕਿ ਦੋ ਲਾਈਨਾਂ ਦੇ ਵਿੱਚ ਮੈਸੇਜ ਦੇਣਾ। ਸੋ ਅੱਜ ਦੀ ਵਿਚਾਰ ਲਈ ਅਸੀਂ ਦੋ ਸ਼ਲੋਕ ਬਾਬਾ ਫਰੀਦ ਦੇ ਚੁਣੇ ਨੇ ਔਰ ਇਸ ਈਵਨ ਬਾਣੀ ਨੂੰ ਹੈਡਿੰਗ ਵੀ ਜਦੋਂ ਗੁਰੂ ਸਾਹਿਬ ਨੇ ਦਿੱਤਾ ਤੇ ਸ਼ਲੋਕ ਬਾਬਾ ਫਰੀਦ ਜੀਓ ਕੇ ਜਾਂ ਸ਼ੇਖ ਫਰੀਦ ਜੀਓ ਕੇ।
ਜੀ।
ਹੁਣ ਸ਼ੇਖ ਵੀ ਹੈ, ਫਰੀਦ, ਅਸੀਂ ਜੀ ਤਾਂ ਕਹਿੰਦੇ ਹਾਂ, ਜੀਓ ਉਸ ਤੋਂ ਵੀ ਰਿਸਪੈਕਟੇਬਲ ਵਰਡ ਹੁੰਦਾ। ਤੇ ਇਹ ਪਹਿਲਾ ਸ਼ਲੋਕ ਹੈ, ਫਰੀਦਾ ਦਰ ਦਰਵੇਸ਼ੀ ਗਾਖੜੀ, ਚੱਲਾਂ ਦੁਨੀਆ ਪੱਥ, ਬੰਨ ਉਠਾਈ ਪੋਟਲੀ, ਕਿੱਥੈ ਵੰਝਾਂ ਘੱਤ। ਹੁਣ ਇਹ ਲਹਿੰਦੀ ਪੰਜਾਬੀ ਹੈ, ਸਰਾਇਕੀ ਅੱਜ ਨੂੰ ਕਹਿੰਦੇ ਨੇ। ਹੁਣ ਫਰੀਦਾ ਦਰ ਦਰਵੇਸ਼ੀ ਗਾਖੜੀ, ਹੁਣ ਦਰਵੇਸ਼ ਕੀ ਹੈ? ਦਰ ਦੇ ਉੱਤੇ ਖੜਾ ਹੋਇਆ, ਰੱਬ ਦੇ ਦਰ ਤੇ, ਅੱਲਾਹ ਦੇ ਦਰ ਤੇ। ਤੇ ਬਾਬਾ ਫਰੀਦ ਕਹਿੰਦੇ ਨੇ ਕਿ ਇਹ ਦਰਵੇਸ਼ੀ ਦਾ ਸਫ਼ਰ ਸੌਖਾ ਨਹੀਂ ਹੈ, ਗਾਖੜੀ ਹੁੰਦਾ, ਬਹੁਤ ਔਖਾ ਹੈ ਕਿ ਇਹ ਫਕੀਰ ਹੋਣਾ, ਦਰਵੇਸ਼ ਹੋਣਾ, ਅੱਲਾਹ ਤਾਲਾ ਦਾ, ਰੱਬ ਦਾ ਪਿਆਰਾ ਹੋਣਾ, ਇਹ ਸੌਖਾ ਨਹੀਂ ਹੈ।
ਜੀ।
ਇਹ ਸਫ਼ਰ ਕਿਸੇ ਕਿਸੇ ਨੂੰ ਹੀ ਅੱਲਾਹ ਨਸੀਬ ਕਰਾਉਂਦਾ ਹੈ। ਚੱਲਾਂ ਦੁਨੀਆ ਪੱਤ, ਕਿਉਂਕਿ ਬਹੁਤ ਸਾਰੇ ਜਿਹੜੇ ਨੇ ਉਹ ਤਾਂ ਦੁਨੀਆ ਦੇ ਵਾਂਗ ਜਿਹੜਾ ਦੁਨੀਆ ਦਾ ਰਸਤਾ ਹੈ, ਔਰ ਇਸੇ ਨੂੰ ਹੀ ਜਦੋਂ ਗੁਰੂ ਅਮਰਦਾਸ ਜੀ ਨੇ ਅਨੰਦ ਸਾਹਿਬ 'ਚ ਬਿਆਨ ਕੀਤਾ, ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣ। ਕਿ ਇਹ ਜਿਹੜੇ ਰੱਬ ਦੇ ਬੰਦੇ ਨੇ, ਭਗਤ ਨੇ, ਫਕੀਰ ਨੇ, ਉਹਨਾਂ ਦਾ ਜੀਵਨ ਚਾਲ ਵਾਕਿੰਗ ਨਹੀਂ ਹੈ, ਉਹਨਾਂ ਦੀ ਜੀਵਨ ਸਟਾਈਲ ਵੱਖਰਾ ਹੋਏਗਾ। ਦੁਨੀਆ ਦੀ ਇੱਕ ਵੱਖਰੀ ਸੋਚ ਹੈ, ਚੱਲਾਂ ਦੁਨੀਆ ਪੱਤ, ਦੁਨੀਆ ਦਾ ਇੱਕ ਆਪਣਾ ਰਸਤਾ ਹੈ। ਹੁਣ ਉਹ ਕਹਿੰਦੇ ਨੇ ਬੰਨ ਉਠਾਈ ਪੋਟਲੀ ਕਿੱਥੇ ਵੰਜਾਂ ਘੱਤ। ਮਨ ਦੇ ਅੰਦਰ ਹੈ ਦਰਵੇਸ਼ੀ ਕਮਾਣੀ ਹੈ, ਪਰ ਦੁਨੀਆ ਦੀ ਤੋਰ ਮੇਰੇ ਅੰਦਰ ਵੀ ਵੜੀ ਹੋਈ ਹੈ। ਉਹ ਪੋਟਲੀ ਜਿਹੜੀ ਵਾਕ ਜਿਹੜੀ ਦੁਨੀਆ ਦੇ ਵਾਂਗ ਹੈ, ਉਹ ਮੈਂ ਪੋਟਲੀ 'ਚ ਬੰਨੀ ਹੋਈ ਹੈ, ਕਿੱਥੇ ਵੰਜਾਂ ਘੱਤ। ਹੁਣ ਮੈਂ ਇਹਨੂੰ ਕਿਵੇਂ ਸੁੱਟਾਂ, ਆਪਣੇ ਉਹ ਤੌਰ ਤਰੀਕੇ ਦੁਨਿਆਵੀ ਕਿਵੇਂ ਬਦਲਾਂ ਤੇ ਦਰਵੇਸ਼ੀ ਨੂੰ ਕਿਵੇਂ ਕਮਾਵਾਂ, ਜਿਹੜੀ ਦਰਵੇਸ਼ੀ ਜਿਹੜੀ ਹੈ ਫਰੀਦਾ ਦਰ ਦਰਵੇਸ਼ੀ ਗਾਖੜੀ, ਜਿਹੜੀ ਕਿ ਬਹੁਤ ਔਖੀ ਹੈ। ਔਰ ਦੂਸਰਾ ਸ਼ਲੋਕ ਹੈ, ਕਿਜ ਨਾ ਬੁੱਝੈ ਕਿਜ ਨਾ ਸੁਝੈ, ਦੁਨੀਆ ਗੁੱਝੇ ਗੁੱਝੀ ਭਾਏ, ਸਾਈਂ ਮੇਰੇ ਚੰਗਾ ਕੀਤਾ ਨਾਹੀ ਤਾਂ ਹਮ ਵੀ ਦੱਜਾਂ ਆਹੇ।
ਜੀ।
ਕਿ ਨਾ ਮੈਨੂੰ ਨੋ ਨਥਿੰਗ, ਅੰਡਰਸਟੈਂਡ ਨਥਿੰਗ, ਮੈਨੂੰ ਕੁਛ ਨਹੀਂ ਆਉਂਦਾ ਹੈ। ਨਾ ਕਿਜ ਨਾ ਬੁੱਝੈ ਕਿਜ ਨਾ ਸੁਝੈ, ਨਾ ਮੈਨੂੰ ਕੁਛ ਆਉਂਦਾ ਹੈ ਨਾ ਕੁਛ ਸਮਝ ਆਉਂਦਾ ਹੈ। ਦੁਨੀਆ ਗੁੱਝੇ ਭਾਏ ਗੁੱਝੀ ਭਾਏ, ਇਹ ਹੈ ਸਮੋਲਡਰਿੰਗ ਫਾਇਰ, ਕਿ ਦੁਨੀਆ ਉਹ ਅੱਗ ਹੈ। ਔਰ ਜਿਸ ਨੂੰ ਬਾਬਾ ਫਰੀਦ ਨੇ ਹੀ ਬਿਆਨ ਕੀਤਾ ਸੀ ਕਿ ਫਰੀਦਾ ਮੈਂ ਜਾਣਿਆ ਦੁੱਖ ਮੁਝ ਕੂ, ਦੁੱਖ ਸਬਾਇਐ ਜਗ, ਉੱਚੇ ਚੜ੍ਹ ਕੇ ਦੇਖਿਆ ਘਰ ਘਰ ਇਹਾ ਅੱਗ।
ਘਰ ਘਰ ਇਹ ਹੈ ਅੱਗ।
ਇਹ ਅੱਗ ਹੈ ਤ੍ਰਿਸ਼ਨਾ ਦੀ, ਡਿਜ਼ਾਇਰ ਦੀ, ਗਰੀਡ ਦੀ, ਲਸਟ ਦੀ। ਤੇ ਬਾਬਾ ਫਰੀਦ ਕਹਿੰਦੇ ਨੇ ਕਿ ਮੈਨੂੰ ਕੁਛ ਨਹੀਂ ਨਜ਼ਰ ਆਉਂਦਾ, ਚਾਰ ਚਫੇਰੇ ਜਿਹੜੀ ਹੈ ਦੁਨੀਆ ਇੱਕ ਸਮੋਲਡਰਿੰਗ ਫਾਇਰ ਹੈ, ਉਸ ਮਾਇਆ ਦੀ ਅੱਗ 'ਚ ਸੜ ਰਹੀ ਹੈ। ਸਾਈਂ ਮੇਰਾ ਚੰਗਾ ਕੀਤਾ ਨਾਹੀ ਤਾਂ ਹਾਂ ਵੀ ਦੱਜਾਂ ਆਹੇ ਪਾਹੇ, ਉਹ ਗੁੱਝੀ ਪਾਏ, ਗੁੱਝੀ ਅੱਗ ਹੈ ਦੁਨੀਆ ਦੀ। ਉਹਨਾਂ ਨੇ ਕਿਹਾ ਵੀ ਮੈਂ ਕਿਉਂਕਿ ਸਾਈਂ ਦਾ ਪੱਲਾ ਫੜ ਲਿਆ, ਰੱਬ ਦਾ ਪੱਲਾ ਫੜ ਲਿਆ, ਅੱਲਾਹ ਤਾਲਾ ਦੇ ਲੜ ਲੱਗ ਗਿਆ, ਤੇ ਸਾਈਂ ਨੇ ਫਿਰ ਇਹ ਕੀਤਾ ਵੀ ਮੈਨੂੰ ਬਚਾ ਲਿਆ, ਨਹੀਂ ਤਾਂ ਮੈਂ ਵੀ ਇਸੇ ਅੱਗ ਵਿੱਚ ਸੜ ਪੌਣਾ ਸੀ। ਜਿਵੇਂ ਕਿ ਬਾਕੀ ਦੁਨੀਆ ਜਿਹੜੀ ਹੈ ਉਸ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਚੁਗਲੀ, ਬਖੀਲੀ, ਗਰੀਡ, ਇਸ ਸਾਰੇ ਦੇ ਵਿੱਚ ਸੜ ਰਹੀ ਹੈ। ਰੱਬ ਨੇ ਚੰਗਾ ਕਰਕੇ ਮੇਰੇ ਸਾਈਂ ਨੇ ਮੈਨੂੰ ਇਸ ਤੋਂ ਕੱਢ ਲਿਆ। ਤੇ ਫਰੀਦਾ ਦਰ ਦਰਵੇਸ਼ੀ ਗਾਖੜੀ, ਇਸ ਦਰਵੇਸ਼ੀ ਦੇ ਔਖੇ ਰਸਤੇ ਦੇ ਉੱਤੇ ਤੁਰਨ ਦੀ ਅੱਲਾਹ ਤਾਲਾ ਨੇ ਮੈਨੂੰ ਤੌਫੀਕ ਬਖਸ਼ੀ।
ਜੀ ਡਾਕਟਰ ਸਾਹਿਬ, ਬਿਲਕੁਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ ਹੈ। ਇਸ ਨਾਲ ਆਪਣੇ ਵਿਊਅਰਸ ਕੋਲੋਂ ਲੈਂਦੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।